ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। Tirath Singh pinnacle refused cases ਨੂੰ visa ਦਿਵਾਉਣ ਦੇ ਬਾਦਸ਼ਾਹ ਸਾਡੇ ਨਾਲ ਮੌਜੂਦ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਮੈਂ ਸੁਣਿਆ ਕਹਿੰਦੇ Tirath Singh pinnacle ਉਹਨਾਂ ਦਾ ਫਿਰ ਸਮਾਂ ਆ ਗਿਆ। ਕਿਉਂ? ਕਿਉਂਕਿ ਹੁਣ ਕੈਨੇਡਾ 'ਚ ਰਿਫਿਊਜ਼ਲਾਂ ਕਹਿੰਦੇ ਫੇਰ ਲੱਗਣੀਆਂ ਤੇ ਤੀਰਥ ਜੀ ਆਪਣੇ ਤਜਰਬੇ ਨਾਲ, ਐਕਸਪਰਟਾਈਜ਼ ਨਾਲ ਹੁਣ ਵੀਜ਼ੇ ਲੈ ਕੇ ਦਿਆ ਕਰਨਗੇ। ਚਲੋ ਇਹ ਭਵਿੱਖ ਦੀ ਗੱਲ ਹੈ, ਪਿਛਲੇ ਸਮੇਂ ਤੁਸੀਂ ਬਹੁਤ ਵੀਜ਼ੇ ਲੈ ਕੇ ਦਿੱਤੇ ਆ। ਗੱਲ ਹੁਣ ਇਹ ਕਰਦੇ ਹਾਂ, ਕੈਨੇਡਾ ਨੇ ਕਈ ਚੈਨਲ ਮੈਂ ਦੇਖ ਰਿਹਾ ਸੀ, ਉਹਨਾਂ ਨੇ ਕੁਐਸਚਨ ਮਾਰਕ ਪਾ ਕੇ ਲਿਖਤਾ ਕਿ ਸਟੂਡੈਂਟ visa ਬੰਦ ਕਰਤਾ। ਉਂਝ SDS stream ਬੰਦ ਕੀਤੀ ਹੈ, 2018 ਚ ਸ਼ੁਰੂ ਹੋਈ ਸੀ student direct stream. Student direct stream ਦੇ ਵਿੱਚ ਵਿਦਿਆਰਥੀਆਂ ਨੂੰ ਕੁਝ ਹਫ਼ਤਿਆਂ ਦੇ ਵਿੱਚ ਰਿਜ਼ਲਟ ਆਉਣ ਦੀ ਗਰੰਟੀ ਸੀ, ਭਾਵੇਂ ਰਿਫਿਊਜ਼ਲ ਭਾਵੇਂ visa, ਤੇ 73%, 70% ਤੋਂ ਜ਼ਿਆਦਾ ਇਹਦਾ ਸਕਸੈਸ ਰੇਟ ਸੀ। GIC ਵੀ ਵਿਦਿਆਰਥੀਆਂ ਨੂੰ ਜਮ੍ਹਾਂ ਕਰਾਉਣਾ ਪੈਂਦਾ ਸੀ, ਇੱਕ ਸਾਲ ਦੀ ਫੀਸ ਦੇਣੀ ਪੈਂਦੀ ਸੀ, ਖਰਚੀਲਾ ਕੰਮ ਸੀ। ਪਰ ਹੁਣ ਕੈਨੇਡਾ ਨੇ ਇਹ ਸਕੀਮ ਬੰਦ ਕਰਤੀ। ਹੁਣ ਕਹਿੰਦੇ ਖੁੱਲ੍ਹਾ, ਜਿਹੜਾ ਮਰਜ਼ੀ ਜਿਵੇਂ ਮਰਜ਼ੀ ਅਪਲਾਈ ਕਰੋ, ਭਾਵੇਂ ਤੁਹਾਡੇ ਬੈਂਡ ਹੈ ਨਹੀਂ, ਭਾਵੇਂ ਤੁਸੀਂ ਤਾਂ ਵੀ ਅਪਲਾਈ ਕਰ ਦਿਓ। ਪਰ ਹੁਣ ਕੈਨੇਡਾ 'ਚ visa ਮਿਲਣਾ ਕਹਿੰਦੇ ਬਹੁਤ ਔਖਾ ਹੋ ਜਾਣਾ, ਕੰਨਾਂ ਨੂੰ ਹੱਥ ਲੱਗ ਜਾਣੇ ਕਹਿੰਦੇ visa ਲੈਣ ਦੇ। ਹੁਣ ਇਹ ਤੁਹਾਡੇ ਤੋਂ ਮੈਂ ਸਥਿਤੀਆਂ ਸਪਸ਼ਟ ਕਰੂੰਗਾ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ, SDS ਹਟਾਉਣ ਤੋਂ ਬਾਅਦ ਹੁਣ ਸਿਰਫ ਨਾਨ SDS stream ਹੈ, ਇਹਦੇ 'ਚ ਸੱਚਮੁੱਚ visa ਮਿਲ ਜੂ ਜਾਂ ਕੰਨਾਂ ਨੂੰ ਹੱਥ ਲਾਈ ਮਿਲਣਾ ਹੈ?
ਤੇ ਸਭ ਤੋਂ ਪਹਿਲਾਂ ਤਾਂ ਸਰ ਮੈਂ ਕਹਿਣਾ ਚਾਹੂੰਗਾ, ਜਿਹੜੀ ਤੁਸੀਂ ਉਹ ਡਿਸਕਸ਼ਨ ਕੀਤੀ ਨਾ ਉਹਦੀ ਉਹ ਰਿਫਿਊਜ਼ਲਾਂ ਦਾ ਕਿਹਾ, ਤੇ ਮੈਂ ਸਭ ਤੋਂ ਪਹਿਲਾਂ ਕਹੂੰਗਾ ਕਿ ਅਸੀਂ ਬੱਚਿਆਂ ਦੇ ਦਿਲਾਂ 'ਚ ਰਾਜ ਕਰਦੇ ਰਹੀਏ ਤੇ ਉਮੀਦ ਤਾਂ ਕਰਦੇ ਹਾਂ ਕਦੀ ਵੀ ਕਿਸੇ ਬੱਚੇ ਨੂੰ ਰਿਫਿਊਜ਼ਲ ਦਾ ਜਿਹੜਾ ਕਿ ਨਾ ਸਾਹਮਣਾ ਕਰਨਾ ਪਵੇ। ਬਟ ਯੈਸ, ਜਿਹੜੀ ਤੁਸੀਂ ਗੱਲ ਕੀਤੀ ਕਿਤੇ ਨਾ ਕਿਤੇ ਸਰ ਇਹ ਸੱਚਾਈ ਵੀ ਹੈਗੀ ਆ, ਕਿਉਂਕਿ ਜਿਹੜਾ ਆਉਣ ਵਾਲਾ ਸਮਾਂ ਨਾ ਸਰ ਆ ਜਿਹੜਾ ਜੋ ਚੀਜ਼ਾਂ ਜੋ ਕਿ ਹੋ ਰਹੀਆਂ ਸਾਰੀਆਂ ਚੀਜ਼ਾਂ, ਸੋ ਕਿਤੇ ਨਾ ਕਿਤੇ ਇਹ ਡਰ ਸੁਭਾਵਿਕ ਵੀ ਹੈਗਾ, ਕਿਉਂਕਿ ਜਿੱਦਾਂ ਹੁਣ ਕੈਨੇਡਾ ਦੀਆਂ ਕੋਈ ਐਂਟਰੀ ਰਿਕੁਆਇਰਮੈਂਟ ਦੀ ਆਪਾਂ ਗੱਲ ਕਰ ਲਈਏ, ਐਮਬੈਸੀ ਵੱਲੋਂ ਜੇ ਗੱਲ ਕਰ ਲਈਏ ਤਾਂ ਐਮਬੈਸੀ ਕਹਿੰਦਾ ਜੀ ਨਾ ਹੁਣ ਸਾਲ ਦੀ ਫੀਸ ਦੇਣਾ ਜ਼ਰੂਰੀ ਆ, ਨਾ GIC ਦੇਣਾ ਜ਼ਰੂਰੀ ਆ। ਹੁਣ ਕਈ ਤਾਂ ਸਰ ਮੈਨੂੰ ਨਾ ਹਾਸੇ ਮਜ਼ਾਕ 'ਚ ਮੈਂ ਤਾਂ ਕਹੂੰਗਾ ਚਾਹੇ ਫੋਨ ਆਏ ਬੱਚਿਆਂ ਦੇ ਕਿ ਮਤਲਬ ਹੁਣ ਅਸੀਂ ਫ੍ਰੀ ਜਾ ਸਕਦੇ ਹਾਂ, ਇੱਦਾਂ ਦੇ ਵੀ ਸਰ ਫੋਨ ਕਾਲਸ ਆਉਣੇ ਸ਼ੁਰੂ ਹੋ ਗਏ ਆ। ਬਟ ਮੈਂ ਦੱਸ ਦੇਵਾਂ ਕਿ ਸਰ ਜਿਹੜਾ ਨਵਾਂ ਅਪਡੇਟ ਆਇਆ ਨਾ, ਜਿਹਦਾ ਆਪਾਂ ਇੱਥੇ ਵੀਡੀਓ ਦੇ ਪਿਛਲੇ ਆਪਾਂ ਸ਼ੇਅਰ ਵੀ ਕੀਤਾ ਸੀ, ਮੈਂ ਬੱਚਿਆਂ ਨੂੰ ਕਹੂੰਗਾ ਜ਼ਰੂਰ ਇੱਕ ਵਾਰੀ ਦੇਖ ਲੈਣ। ਤੇ ਅਸੀਂ ਕੱਲੀ ਕੱਲੀ ਐਮਬੈਸੀ ਦੀ ਸਾਈਟ ਤੋਂ ਜਿਹੜਾ ਉਹ ਲੈ ਕੇ ਸ਼ੇਅਰ ਕੀਤਾ ਸੀ। ਸਰ ਜਿਹੜਾ ਹੁਣ ਆਉਣ ਵਾਲਾ ਸਮਾਂ ਜਿਹੜਾ ਹੈਗਾ ਨਾ, ਐਮਬੈਸੀ ਨੇ ਉਹਦੇ ਵਿੱਚ ਦੱਸਤਾ ਕਿ ਮੈਂ visa ਇੱਦਾਂ ਇੱਦਾਂ ਦੇਣਾ, ਫੀਸ ਨਹੀਂ ਦੇਣਾ ਜਾਂ GIC ਨਹੀਂ ਦੇਣਾ। ਇਹਦਾ ਮਤਲਬ ਇਹ ਵੀ ਜਾਂ ਅੱਗੇ ਮਤਲਬ ਇਹ ਵੀ ਨਹੀਂ ਕਿ visa ਹੁਣ ਨਹੀਂ ਆਉਣਾ। ਸਰ ਉਹਨਾਂ ਨੇ ਸਾਫ਼ ਇੱਕ ਜਿਹੜੀ ਸਾਫ਼ ਕਿਹਾ, ਜਿਹਦੇ ਕਰਕੇ ਮੈਂ ਤਾਂ ਕਹੂੰਗਾ ਕਿ ਇਸ ਵੇਲੇ ਤੁਹਾਡਾ ਸਲਾਹਕਾਰ ਨੂੰ ਤਜਰਬੇਕਾਰ ਹੋਣਾ ਬਹੁਤ ਲੋੜ ਹੈਗਾ ਵਾ। ਉਹ ਪਤਾ ਕੀ ਹੈ ਸਰ, ਉਹਨੇ SOP ਕਹਿ ਦਿੱਤਾ ਕਿ ਮੈਨੂੰ ਤੁਹਾਡੀ SOP ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਹੜੀ ਕਿ ਉਹਨੇ ਲਿਖ ਕੇ ਦਿੱਤਾ। SOP ਦੇ ਵਿੱਚ ਵੀ ਦੱਸਤਾ ਕਿ ਮੈਨੂੰ ਐਜ਼ ਏ ਸਟੂਡੈਂਟ ਤੁਹਾਡੀਆਂ ਉੱਤੇ ਜ਼ਿੰਮੇਵਾਰੀਆਂ, ਰਿਸਪੌਂਸਿਬਿਲਿਟੀਆਂ ਕੀ ਹੋਣਗੀਆਂ। ਸੋ ਇਹ ਚੀਜ਼ਾਂ ਨਾ ਉਹਨਾਂ ਨੇ ਦੱਸਤੀਆਂ। ਦੂਜੀ ਚੀਜ਼ ਹੈਗੀ ਸਰ ਫਾਈਨੈਂਸ਼ੀਅਲ ਰਿਕੁਆਇਰਮੈਂਟ, ਕਿ ਹਾਂ ਵੀ ਇੱਦਾਂ ਇੱਦਾਂ ਮੈਨੂੰ ਇੰਨੇ ਕੁ ਪੈਸੇ ਤੁਹਾਡੇ ਇੱਕ ਸਾਲ ਜੇ ਤੁਹਾਡੀ ਪੜ੍ਹਾਈ ਆ, 2 ਸਾਲ ਦੀ ਪੜ੍ਹਾਈ ਆ, ਦੋ ਜਾਣੇ ਆ ਰਹੇ, ਤਿੰਨ ਜਾਣੇ ਆ ਰਹੇ, ਕਿਉਂਕਿ ਕਈ ਵਾਰੀ ਸਪਾਊਸ ਕੇਸ ਵੀ ਤਾਂ ਜਾਣੇ ਨਾ ਮਾਸਟਰਸ ਦੇ ਵਿੱਚ, ਤੇ ਉਹਨਾਂ ਨੇ ਰਿਕੁਆਇਰਮੈਂਟਾਂ ਸਾਰੀਆਂ ਦੱਸਤੀਆਂ। ਜਿਹੜਾ ਬੱਚਾ ਫੁੱਲਫਿਲ ਕਰੂਗਾ ਜਸਟ ਡੈਫੀਨੇਟਲੀ visa ਜ਼ਰੂਰ ਆਊਗਾ। ਪਰ ਅੱਜ ਮੈਂ ਇੱਕ ਹੋਰ ਦੱਸ ਦੇਵਾਂ ਸਰ, ਆਉਣ ਵਾਲੇ ਸਮੇਂ ਦੇ ਵਿੱਚ ਨਾ ਜਿਹੜਾ ਕਾਲਜ 'ਚ ਐਡਮਿਸ਼ਨ ਲੈਣਾ ਵੀ ਡੈਫੀਨੇਟਲੀ ਮੈਂ ਤਾਂ ਕਹੂੰਗਾ ਬੱਚਿਆਂ ਨੂੰ ਕਹੂੰਗਾ ਕਟਿੰਗ ਚਾਹੇ ਕੱਟ ਕੇ ਰੱਖ ਲੈਣ, ਬਹੁਤ ਵੱਡਾ ਚੈਲੰਜ ਹੋਣ ਵਾਲਾ ਵਾ ਸਰ।
ਪਰ ਮੈਂ ਤਾਂ ਸੁਣਿਆ, ਮੇਰੇ ਇੱਕ ਦੋਸਤ ਸੀ ਕੈਨੇਡਾ, ਮੈਂ ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਛੇਤੀ ਛੇਤੀ offer letter ਹੀ ਨਹੀਂ ਮਿਲਣੀ ਹੁਣ।
ਸਰ, ਬਿਲਕੁਲ ਸੱਚ ਕਿਹਾ ਜਿਹਨੇ ਕਿਹਾ ਹੈਗਾ। ਇਹਦੇ ਪਿੱਛੇ ਮੈਂ ਐਗਜ਼ਾਮਪਲ ਦੇ ਕੇ ਸਮਝਾ ਦਵਾਂ, ਜਿੱਦਾਂ ਹੁਣ PAL letter ਬੱਚਿਆਂ ਨੇ ਦੇਖਿਆ ਵੀ ਹੋਊਗਾ, ਜਿਹੜੀ ਉਹਨਾਂ ਨੇ ਚਾਰ ਸ਼ਰਤਾਂ ਹੈਗੀਆਂ ਨਾ, ਚਾਰ ਸ਼ਰਤਾਂ ਨਾਲ visa ਦੇਣਾ। ਪਹਿਲੀ ਦਾ LOA, ਦੂਜੀ PAL letter ਵੀ ਹੈਗੀ ਆ ਸ਼ਰਤ ਜਿਹੜੀ ਹੈਗੀ ਆ। ਜੇ PAL letter ਤੁਸੀਂ ਉੱਥੋਂ ਨਹੀਂ, ਮਤਲਬ ਕਿ ਤੁਹਾਨੂੰ ਆਉਂਦੀ PAL letter, sir ਇੱਦਾਂ ਵਾ, ਇੱਕ ਦੱਸ PAL letter ਹੈ ਕੀ ਆ। ਇਹ ਬੱਚੇ ਨੂੰ ਕਾਲਜ ਨੂੰ ਇਹਦਾ ਅਲਾਊ ਹੋ ਗਈ ਕਿ ਤੂੰ 100 ਬੱਚਾ ਸੱਦ ਸਕਦਾ, ਤੇ ਉਹਨੇ ਜੇ ਇੱਕ ਬੱਚੇ ਨੂੰ ਦੇਤੀ, ਜੇ ਉਹ ਬੱਚੇ ਦਾ visa ਆ ਗਿਆ ਠੀਕ ਆ, ਜੇ ਨਹੀਂ ਆਇਆ, ਜੇ ਰਿਫਿਊਜ਼ ਹੋਇਆ ਨਾ, ਤੇ ਉਹ ਬੱਚੇ ਉਹਨਾਂ ਦੀ ਸੀਟ ਖਰਾਬ ਆ। ਸੋ ਇਸੇ ਕਰਕੇ ਕਹਿ ਰਿਹਾ ਕਿ
ਇਹਨੂੰ ਆਪਾਂ ਹੋਰ ਆਸਾਨ ਤਰੀਕੇ ਨਾਲ ਜਿਵੇਂ ਤੁਸੀਂ ਸਮਝਾ ਰਹੇ ਹੋ, ਮੈਂ ਸਮਝ ਰਿਹਾ। ਮਤਲਬ ਇੱਕ ਕਾਲਜ ਦੇ ਵਿੱਚ ਸਮਝ ਲਓ 50 ਸੀਟਾਂ ਨੇ ਤੇ ਸਰਕਾਰ ਨੇ ਉਹਨਾਂ ਨੂੰ 100 ਪੀਏਐਲ ਲੈਟਰਾਂ ਦੇ ਦਿੱਤੀਆਂ।
ਨਹੀਂ, 50 ਹੀ ਦਿੱਤੀਆਂ ਸਰ।
ਅੱਛਾ, 50 ਦੇ, ਅੱਛਾ, ਜਿੰਨੀਆਂ ਸੀਟਾਂ ਉਨੀਆਂ ਹੀ ਲੈਟਰਾਂ ਦਿੱਤੀਆਂ।
ਬਿਲਕੁਲ ਸਰ, ਹਾਂਜੀ,
ਅੱਛਾ, ਇਹਦਾ ਮਤਲਬ ਹੈ ਇੱਕ ਕਾਲਜ ਕੋਲੇ 100 ਸੀਟਾਂ ਨੇ ਤੇ 100 ਹੀ ਪੀਐਲ ਲੈਟਰਾਂ ਨੇ।
ਬਿਲਕੁਲ ਸਰ,
ਇਹਦਾ ਮਤਲਬ ਹੈ ਕਾਲਜ ਆਪਣੀ ਪੀਐਲ ਲੈਟਰ ਕਿਸੇ ਨੂੰ ਤਾਂ ਨਹੀਂ ਦਿੰਦਾ ਫਿਰ।
ਐਵੇਂ ਹੀ ਨਹੀਂ ਦਿੰਦਾ ਸਰ।
ਜੇ ਮੇਰੇ ਵਰਗਿਆਂ ਨੂੰ ਦੇਤੀ, ਸਮਝ ਲਓ ਮੇਰੇ ਵਰਗਿਆਂ ਨੂੰ 100 ਦੇਤੀ ਤੇ 100 ਦੇ ਵੀਜ਼ੇ ਨਹੀਂ ਲੱਗੇ ਤੇ ਕਾਲਜ ਤਾਂ ਵਿਹਲਾ ਰਹਿ ਜਾਣਾ, ਫਿਰ ਕਲਾਸ ਕਿਵੇਂ ਲੱਗੂ?
ਸਰ ਮੈਂ ਨਾ ਇਹ ਚੀਜ਼, ਸਰ ਇਹ ਚੀਜ਼ ਮੈਂ ਕਹਿਣਾ ਚਾਹੁੰਦਾ ਕਿਉਂਕਿ ਨਾ ਹਜੇ ਅਪਡੇਟ ਆਇਆ, ਹਜੇ ਬੱਚੇ ਨੂੰ ਨਾ ਸੰਭਲਣ ਦੀ ਜਿਹੜਾ ਕਿ ਹਜੇ ਮੌਕਾ ਨਹੀਂ ਮਿਲਿਆ। ਪਰ ਨਾਲ ਦੀ ਨਾਲ ਮੈਂ ਕਹਿ ਦੇਵਾਂ ਕਿ ਪਤਾ ਕੀ ਹੋ ਰਿਹਾ ਸਰ, ਮਸ਼ਹੂਰੀਆਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਸਾਡੇ ਕੋਲ ਆ ਜਾਓ ਜੀ, ਸਾਰੇ ਪੈਸੇ visa ਲੱਗਣ ਤੋਂ ਬਾਅਦ। ਸਰ ਮਸ਼ਹੂਰੀ ਬਹੁਤ ਦੁਬਾਰਾ ਆ ਗਈ ਹੈ ਮਾਰਕੀਟ 'ਚ, ਹੁਣ ਮਸ਼ਹੂਰੀ ਤਾਂ ਆਪ ਹੀ ਆਉਣੀ ਹੈ ਸਰ, ਜਦੋਂ ਹੁਣ ਅੰਬੈਸੀ ਨੇ ਕਹਿ ਤਾ ਮੈਨੂੰ ਚਾਹੀਦਾ ਹੀ ਨਹੀਂ।
ਨਹੀਂ, ਪਰ ਮੈਂ ਕਹਿੰਦਾ ਮਸ਼ਹੂਰੀਆਂ ਵਾਲੇ ਏਜੰਟ ਭਾਵੇਂ ਕਹੀ ਜਾਣ ਸਾਰੇ ਪੈਸੇ visa ਲੱਗਣ ਤੋਂ ਬਾਅਦ, ਮਸਲਾ ਤਾਂ ਇੱਥੇ ਹੈ ਜੇ ਕਿਸੇ ਕਾਲਜ ਕੋਲੇ 100 ਪੀਐਲ ਲੈਟਰ ਹੈ, ਕਾਲਜ ਉਹ ਪੀਐਲ ਲੈਟਰ ਕਿਹੜੇ ਵਿਦਿਆਰਥੀ ਨੂੰ ਦਊ?
ਸਰ
ਇਹ ਵਿਸ਼ਾ ਹੈ।
ਇਹ ਥੋੜ੍ਹੇ ਦਿਨ ਰੁਕੋ ਸਰ, ਕਾਲਜ ਦੀਆਂ ਕਲੈਰਿਟੀਆਂ, ਰਿਕੁਆਇਰਮੈਂਟ ਸਭ ਕੁਝ ਚੇਂਜ ਹੋਇਆ ਹੀ ਲਓ।
ਇੱਕ ਗੱਲ ਤਾਂ ਸਾਫ਼ ਹੈ ਨਾ ਤੀਰਥ ਜੀ ਕਿ ਕਾਲਜ ਪੀਐਲ ਲੈਟਰ ਉਸੇ ਵਿਦਿਆਰਥੀ ਨੂੰ ਦਊ ਜਿਹਦਾ visa ਆਉਣ ਦੀ ਸੰਭਾਵਨਾ ਹੋਊ।
100% ਬਿਲਕੁਲ ਤੁਸੀਂ ਸਹੀ ਕਿਹਾ
ਉੱਥੇ ਫਿਰ ਉਹ ਕੀ ਦੇਖੂ, visa ਆਉਣ ਦੀ ਸੰਭਾਵਨਾ ਕਿਹਦੀ ਹੈ?
ਸਰ। ਉੱਥੇ ਬੱਚਿਆਂ ਦੇ ਮਾਰਕਸ ਦੇਖੇ ਜਾਣਗੇ, ਬੱਚਿਆਂ ਦਾ ਗੈਪ ਵੀ ਦੇਖਿਆ ਜਾਊਗਾ ਤੇ ਪੂਰੀ ਪੂਰੀ ਤਿਆਰੀ ਹੈ ਸਰ। ਜੇ ਤੁਹਾਨੂੰ ਯਾਦ ਹੋਵੇ ਨਾ, ਆਪਾਂ 7-8 ਮਹੀਨੇ ਪਹਿਲਾਂ ਜਦੋਂ ਆ ਜਨਵਰੀ 'ਚ ਹੀ ਲਾਊਂਗਾ, ਆਪਾਂ ਸ਼ੋਅ ਲਾਇਆ ਸੀ ਨਾ ਕਿ ਕੈਨੇਡਾ ਹੁਣ ਬਣਨ ਜਾ ਰਿਹਾ ਆਸਟ੍ਰੇਲੀਆ। ਸਰ ਤਿਆਰੀ ਆ ਇਹ ਕੈਨੇਡਾ, ਇਹ ਸਰ ਆਸਟ੍ਰੇਲੀਆ ਦਾ ਪ੍ਰੋਸੈਸ ਆ ਸਾਰਾ, ਜਿਹਨੂੰ ਆਪਾਂ GT ਵੀ ਕਹਿ ਦਿੰਦੇ ਆ ਕਿ ਬੱਚੇ ਦੇ ਪਹਿਲਾਂ ਫੰਡ ਵੀ ਦੇਖ, ਬੱਚੇ ਦਾ ਸਾਰਾ ਕੁਝ ਦੇਖ, ਫਿਰ ਸਾਲ ਬਾਅਦ ਆਡਿਟ ਕੀਤਾ ਜਾਂਦਾ, ਕਾਲਜ ਦੀ ਰੈਂਕਿੰਗ ਦੇਖੀ, ਤੇਰੇ ਕਿੰਨੇ ਬੱਚਿਆਂ ਦੇ ਤੂੰ ਆਪਣੀਆਂ ਜਿਹੜੀ COE ਦਿੱਤੀ ਸੀ, ਤੇਰੇ ਕਿੰਨੇ ਬੱਚਿਆਂ ਦੇ ਵੀਜ਼ੇ ਆ ਗਏ, ਕਿੰਨੇ ਦੇ ਰਿਫਿਊਜ਼ ਹੋ ਗਏ, ਤੇ ਉਹਦੀ ਰੈਂਕਿੰਗ ਤੈਅ ਕੀਤੀ ਜਾਂਦੀ। ਤੇ ਸੇਮ ਸਰ ਕੈਨੇਡਾ ਦੇ ਰਾਹ ਤੇ ਆ।
ਇਹਦਾ ਮਤਲਬ ਹੈ ਕਿ ਹੁਣ ਜਦੋਂ ਕੋਈ ਕਾਲਜ ਤੁਸੀਂ offer letter ਅਪਲਾਈ ਕਰੋਗੇ, offer letter ਦੇਣ ਤੋਂ ਪਹਿਲਾਂ ਇਹ ਸਾਰਾ ਕੁਝ ਮੰਗੂਗਾ ਵੀ ਫੰਡ ਕਿੰਨੇ ਹੈ।
ਇਹ ਬਿਲਕੁਲ ਤਿਆਰੀ ਹੋ ਸਕਦੀ ਹੈ। ਹਜੇ ਮੈਂ ਇੱਥੇ ਆਫੀਸ਼ੀਅਲ ਕਲੈਰਿਟੀ ਨਹੀਂ ਦਊਂਗਾ, ਪਰ ਤੁਸੀਂ ਆਪ ਸਿਆਣੇ ਆ ਸਰ, ਹੋਣੀ ਹੋਣੀ ਆ। ਕਾਲਜ ਨੂੰ ਜਦ ਆਪਣੀ ਇੱਜ਼ਤ ਜ਼ਿਆਦਾ ਪਿਆਰੀ ਨਾ। ਤੇ ਅੱਜ ਮੈਂ ਦੱਸ ਵੀ ਦਵਾਂ ਸਰ, ਆਸਟ੍ਰੇਲੀਆ ਅੱਜ ਵੀ ਜਾਣ ਨੂੰ ਬੱਚਾ ਤਰਸਦਾ, ਤੇ ਜੋ ਕੈਨੇਡਾ ਨੂੰ ਨਿੰਦਿਆ ਸੀ ਨਾ, ਤੇ ਅੱਜ ਮੈਂ ਇਸ ਵੀਡੀਓ ਰਾਹੀਂ ਵੀ ਇੱਕ ਬੱਚਿਆਂ ਨੂੰ ਵੀ ਕਹਿ ਦੇਵਾਂ, ਪੇਰੈਂਟਸ ਨੂੰ ਵੀ ਕਹਿ ਦੇਵਾਂ, ਜਿਹਨਾਂ ਨੂੰ ਆ ਪਿਛਲੇ 6 ਮਹੀਨੇ ਜਾਂ ਸਾਲ ਕੇ ਛੇਤੀ ਸੌਖਾ visa ਮਿਲ ਗਿਆ ਸੀ ਨਾ, ਉਹਨਾਂ ਨੂੰ ਲੱਗਦਾ ਸੀ ਕੈਨੇਡਾ ਰੁਲ ਗਿਆ ਬੱਚਾ, ਧੱਕੇ ਹੋ ਗਏ, ਆਹ ਹੋ ਗਿਆ ਜੀ, ਅਸੀਂ ਤਾਂ ਸਭ ਕੁਝ ਖਤਮ ਹੋ ਗਿਆ। ਮੈਂ ਕਹੂੰਗਾ ਜੀ ਥੋੜ੍ਹੇ ਦਿਨ ਆ, ਤੁਸੀਂ ਕਹੋਗੇ ਅਸੀਂ ਤਾਂ ਕਰਮਾਂ ਵਾਲੇ ਰਹਿ ਗਏ, ਟਾਈਮ ਨਾਲ ਪਹੁੰਚ ਗਏ। ਇਹ ਸੱਚਾਈ ਹੈ ਸਰ, ਮੈਂ ਡਰਾ ਨਹੀਂ ਰਿਹਾ।
ਅੱਛਾ, ਜਿਹੜੇ ਪਹੁੰਚ ਗਏ ਮਤਲਬ ਉਹਨਾਂ ਨੂੰ ਫਾਇਦੇਮੰਦ ਨੇ ਉਹ।
100% ਸਰ, ਕਿਉਂਕਿ ਸਾਡੇ ਪੰਜਾਬੀਆਂ ਲਈ visa ਬਹੁਤ ਵੱਡੀ ਜਿਹੜੀ ਕਿ ਇੱਕ ਮੈਂ ਤਾਂ ਕਹੂੰਗਾ ਕਿ ਚੀਜ਼ ਆ।
ਪਿਛਲੇ ਸਾਲ ਤੋਂ ਸਰ ਰਿਫਿਊਜ਼ਲ ਹੀ ਨਹੀਂ ਆਈ, ਅਕਤੂਬਰ ਤੋਂ, ਆਹ ਅਕਤੂਬਰ ਤੋਂ 1 ਨਵੰਬਰ ਤੇ ਰੂਲ ਚੇਂਜ ਹੋਈ।
ਪਰ ਇਹ ਗੱਲ ਬੜੀ ਹੈਰਾਨੀ ਜਿਹੀ ਵਾਲੀ ਹੈ ਤੀਰਥ ਜੀ ਕਿ ਹੁਣ ਕੁਝ ਦਿਨ ਪਹਿਲਾਂ ਤੱਕ ਰੁਲ ਪੈ ਗਈ ਸੀ ਕੈਨੇਡਾ, ਜਿਹੜਾ ਮਰਜ਼ੀ visa ਲੈ ਲੇ, ਬਸ ਬੰਦਾ ਹੋਣਾ ਚਾਹੀਦਾ ਸੀ।
ਯੈਸ ਸਰ, ਸਾਹ ਚੱਲਦੇ ਹੋਣੇ ਜਿਹਦੇ ਆਪਾਂ ਕਿਹਾ ਸੀ ਨਾ।
ਤੇ ਹੁਣ ਸਾਹ ਚੱਲਦੇ ਹੋਣੇ ਚਾਹੀਦੇ ਸੀ।
ਹਾਂ
ਤੇ ਹੁਣ ਜੋ ਅਚਾਨਕ ਕੈਨੇਡਾ ਨੇ ਐਡੀ ਸਖਤੀ ਜਿਹੀ ਕਰਤੀ, ਉਹ ਸਟਰੀਮ ਵੀ ਬੰਦ ਕਰਤੀ, ਮੈਨੂੰ ਲੱਗਦਾ visa ਲੈਣਾ ਚੈਲੰਜ ਬਣੂਗਾ, ਮੈਨੂੰ ਇਹ ਲੱਗਦਾ।
ਸਰ, ਉੱਦਾਂ ਐਜ਼ ਏ ਮੇਰਾ ਜਿਹਦਾ ਕੰਮ ਆ, ਮੇਰਾ ਪ੍ਰੋਫੈਸ਼ਨ ਆ, ਏਜੰਟ ਆ ਮੈਂ, ਮੈਨੂੰ ਕਮਾਈ ਸਭ ਨੂੰ ਪਤਾ ਕਿ ਅਸੀਂ visa ਲੱਗੇ ਤੇ ਮੈਨੂੰ ਕਮਿਸ਼ਨ ਹੋਣੀ, ਮੈਨੂੰ ਪੈਸੇ ਬਚਣੇ ਆ, ਤੋ ਅਸੀਂ ਤਾਂ ਹੈ ਨਹੀਂ ਮੇਰਾ ਚਾਹੇ ਨੁਕਸਾਨ ਹੋਊਗਾ, ਪਰ ਮੈਂ ਲੌਂਗ ਟਰਮ 'ਚ ਬਹੁਤ ਫਾਇਦਾ ਦੇਖਣ ਦਿਆਂ।
ਨਹੀਂ, ਪਰ ਚਲੋ ਤੁਸੀਂ ਤਾਂ ਠੱਗੀ ਠੋਰੀ ਵੀ ਨਹੀਂ ਕਰਦੇ ਨਾ, ਤੁਹਾਨੂੰ ਤਾਂ visa ਆਊਗਾ ਤੇ ਕਾਲਜ ਤੋਂ ਕਮਿਸ਼ਨ।
ਹਾਂ, ਮੈਂ ਦੱਸਦਾ ਕਿ ਕਈ ਵਾਰੀ ਮੈਂ ਸਟੇਟਮੈਂਟ ਦੇਣ ਲੱਗਾ ਨਾ, ਕਈ ਵਾਰੀ ਮੈਂ ਬੜੇ ਤੱਥ ਹੁੰਦੇ ਅੱਜ ਕੱਲ੍ਹ, ਕਮੈਂਟ ਬੜੇ ਵੱਜਦੇ ਆ ਨਾ ਕਿ ਉਹਨਾਂ ਲੱਗਦਾ ਕੀ ਕਹਿਣ ਲੱਗੇ। ਸਰ ਇਹ ਨੋ ਡਾਊਟ ਔਖਾ ਹੋਇਆ, ਪਰ ਮੈਂ ਕਹਿੰਦਾ ਸੌਖਾ ਬੜਾ ਹੋ ਗਿਆ, ਕਿਉਂਕਿ ਜਿਹੜਾ ਬੱਚਾ, ਮੈਂ ਕਹਿੰਦਾ ਚਾਹੇ ਮੇਰੇ ਬੱਚੇ ਘੱਟ ਜਾਣ, ਸੌਖੇ ਤਾਂ ਹੋਣ ਯਾਰ, ਖੁਸ਼ ਤਾਂ ਹੋਣ ਮਾਪੇ ਭੇਜ ਕੇ, ਹਾਂ ਵੀ ਸਾਡਾ ਧੀ ਪੁੱਤ ਉੱਥੇ ਗਿਆ ਵਾ। ਆ ਪਿਛਲੇ ਸਮੇਂ 'ਚ ਜਿੰਨਾ ਸੌਖਾ visa ਆਇਆ ਨਾ, ਉਨੇ ਹੀ ਮੈਂ ਤਾਂ ਕਹੂੰਗਾ ਕਿ ਠੱਗੀਆਂ ਵੀ ਵੱਜੀਆਂ, ਸਾਰਾ ਕੁਝ ਹੋਇਆ, ਤੇ ਉਹ ਬੱਚਾ ਬਾਅਦ 'ਚੋਂ ਜਾ ਕੇ ਉਹਦੀ ਕੰਪਲੇਂਟ ਆਈ ਕਿ ਹਾਂ ਵੀ ਅਸੀਂ ਫਸ ਗਏ, ਸਾਡੇ ਤੋਂ ਗਲਤੀ ਹੋਈ।
ਨਹੀਂ ਚਲੋ, ਜਦੋਂ ਜਦੋਂ ਪ੍ਰੋਸੈਸ ਐਡਾ ਸੌਖਾ ਹੋ ਗਿਆ, ਆਪਣੇ ਬੱਚੇ ਇਲਤੀ ਵੀ ਹੈਗੇ ਵਿੱਚ ਵਿੱਚ, ਸੋ ਇਲਤਾਂ ਬਹੁਤ ਕੀਤੀਆਂ ਕਈਆਂ ਨੇ ਉੱਥੇ ਜਾ ਕੇ। ਮੈਂ ਕੱਲ੍ਹ ਪਰਸੋਂ ਵੀ ਵੀਡੀਓ ਦੇਖਦਾ ਸੀ, ਲੜੀ ਜਾਂਦੇ ਸੀ ਕਿਸੇ ਕਿਸੇ ਥਾਂ।
ਸਰ ਇਹ ਚੀਜ਼ਾਂ ਤੋਂ ਤਾਂ ਨਾ ਹੁਣ ਜਿੰਨਾ ਹੋ ਸਕੇ ਬਚਾਅ ਹੋਣਾ ਚਾਹੀਦਾ। ਅੱਜ ਮੈਂ ਇੱਥੇ ਇੱਕ ਹੋਰ ਅਨਾਉਂਸਮੈਂਟ ਕਹਿ ਦੇਵਾਂ, ਕਹਿੰਦੇ ਨੇ ਕਦੀ ਕਿਸੇ ਦੀ ਭਲੇ ਮਾਨਸੀ ਦਾ ਜ਼ਿਆਦਾ ਨਜਾਇਜ਼ ਫਾਇਦਾ ਨਹੀਂ ਚੱਕਣਾ ਚਾਹੀਦਾ, ਕਿਉਂਕਿ ਨਾ ਕੈਨੇਡਾ ਮੈਂ ਤਾਂ ਕਹੂੰਗਾ ਕਿ ਜੋ ਪਿਛਲੇ ਸਮਿਆਂ 'ਚ ਹੋਇਆ, ਚਲੋ ਤੁਸੀਂ ਵੀ ਜ਼ਿਆਦਾ ਮੈਂ ਤਾਂ ਕਹੂੰਗਾ ਬਿਹਤਰ ਤਰੀਕੇ ਨਾਲ ਦੱਸਿਆ ਵੀ ਆ ਬੱਚਿਆਂ ਨੂੰ। ਮੈਂ ਇੱਕ ਬੱਚੇ ਨੂੰ ਇਹ ਵੀ ਕਹਿ ਦੇਵਾਂ ਯਾਰ, ਕੋਈ ਵੀ ਕਿਸੇ ਤਰ੍ਹਾਂ ਦਾ ਚਾਹੇ ਪੋਲੀਟੀਕਲ ਇਸ਼ੂ ਆ, ਚਾਹੇ ਕੋਈ ਮੈਂ ਤਾਂ ਕਹੂੰਗਾ ਸਾਡਾ ਧਰਮ ਦਾ ਇਸ਼ੂ ਆ, ਬੱਚਿਆਂ ਨੂੰ ਥੋੜ੍ਹਾ ਦੂਰ ਰਹਿਣਾ ਚਾਹੀਦਾ ਯਾਰ। ਜੇ ਕੈਨੇਡਾ ਆਪਣੇ ਆਈ 'ਤੇ ਆ ਗਿਆ ਨਾ, ਜੇ ਉਹਨੇ ਨੈਸ਼ਨਲ ਥ੍ਰੈਟ 'ਤੇ ਲੈ ਲਿਆ ਤੇ ਲੱਗੀਆਂ PR ਵੀ ਕੈਂਸਲ ਕਰ ਸਕਦਾ, ਉਹਨਾਂ ਦਾ ਰੂਲ ਬੁੱਕ ਆ। ਤੇ ਸਟੂਡੈਂਟਸ ਨੂੰ ਮੈਂ ਕਹੂੰਗਾ ਆਪਣਾ ਕਿਤੇ ਜ਼ਿੰਦਗੀ ਨਾ ਖਰਾਬ ਕਰ ਲਿਓ।
ਹੂੰ ਹੂੰ ਨਹੀਂ ਚਲੋ, ਉਹ ਤਾਂ ਦੇਖੋ, ਉਹ ਤਾਂ ਕਿਸੇ ਵੀ ਮੁਲਕ ਦਾ ਹੱਕ ਹੈ। ਭਾਰਤ ਦੇ ਵਿੱਚ ਵੀ ਜੇ ਕੋਈ ਬਾਹਰਲੇ ਆ ਕੇ ਸਾਡੇ ਰੂਲ ਨਹੀਂ ਮੰਨਣਗੇ ਤੇ ਅਸੀਂ ਉਹਨਾਂ ਨੂੰ ਵਾਪਸ ਮੋੜ ਸਕਦੇ ਹਾਂ। ਇਸੇ ਤਰ੍ਹਾਂ ਤਾਂ ਕੈਨੇਡਾ ਦੇ ਵਿੱਚ ਵੀ ਜਿਹੜੇ ਸਾਡੇ ਬੱਚੇ ਜਾਂਦੇ ਨੇ, ਇਲਤਾਂ ਉਲਤਾਂ ਛੱਡ ਕੇ ਤੁਸੀਂ ਪੜ੍ਹਾਈ ਕਰੋ ਤੇ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਨੇ ਉੱਥੋਂ ਦੇ ਫੋਲੋ ਕਰੋ। ਪਰ ਮੈਨੂੰ ਇਹ ਲੱਗਦਾ ਤੀਰਥ ਜੀ, ਥੋੜ੍ਹਾ ਜਿਹਾ ਧੱਕਾ ਤਾਂ ਜਸਟਿਨ ਟਰੂਡੋ ਨੇ ਵੀ ਕੀਤਾ ਪਿਛਲੇ ਸਮਿਆਂ 'ਚ, ਉਹਨਾਂ ਦੀਆਂ ਪਾਲਿਸੀਆਂ ਇੰਨੀਆਂ ਚੰਗੀਆਂ ਨਹੀਂ ਰਹੀਆਂ। ਮੈਨੂੰ ਲੱਗਦਾ ਜਿਹੜੀ ਸਖਤੀ ਜਸਟਿਨ ਟਰੂਡੋ ਹੁਣ ਕਰ ਰਿਹਾ, ਇਹ ਸਖਤੀ ਜਸਟਿਨ ਟਰੂਡੋ ਨੂੰ 2 ਸਾਲ ਪਹਿਲਾਂ ਵੀ ਕਰਨੀ ਚਾਹੀਦੀ।
ਸਰ ਸਖਤੀ ਦੱਸਾਂ ਕਿ ਜਿਹੜਾ ਇਹਨਾਂ ਨੇ IELTS 6 ਈਚ ਬੈਂਡ ਦੀ ਰਿਕੁਆਇਰਮੈਂਟ ਘਟਾਤੀ ਸੀ ਨਾ ਸਰ, ਸਾਰਿਆਂ ਤੋਂ ਜ਼ਿਆਦਾ ਰੌਲਾ ਹੀ ਉਸ ਚੀਜ਼ ਦਾ ਪਿਆ ਵਾ। ਜੇ ਉਹ ਬੈਂਡ ਰਿਕੁਆਇਰਮੈਂਟ ਨਾ ਘਟਾਉਂਦੇ, ਬੱਚਾ ਵੀ ਮਿਹਨਤ ਕਰਨ ਦੀ ਇੰਡੀਆ ਤੋਂ ਹੀ ਆਦਤ ਹੁੰਦੀ। ਇੱਥੇ ਬੱਚਾ ਸਰ 6 ਈਚ ਸੀ, 4 ਬੈਂਡ ਆਏ, ਜਦੋਂ ਮਸ਼ਹੂਰੀ ਦੇਖਦਾ ਸੀ ਆਪਾਂ ਤਾਂ ਨਹੀਂ ਕਰਦੇ ਜੀ, ਆਹ ਪਿਆ ਜੀ ਦਵਾ ਦੇਂਗਾ visa. ਸਰ ਮੇਰੇ ਵਰਗੇ ਤੋਂ ਗਏ ਆ। ਹੁਣ ਓਬਵੀਅਸ ਆ ਜੀ ਰੁਜ਼ਗਾਰ ਆ, ਬੱਚੇ ਨੂੰ ਕਹੀਦਾ ਸੀ ਬੇਟਾ ਕਰ ਲਾ, ਤੇ ਉਹ ਚੀਜ਼ਾਂ ਜੋ ਨਹੀਂ ਮੰਨਿਆ ਤੇ ਗਿਆ। ਤੇ ਅੱਜ ਸਰ ਇੱਕ ਸੁਨੇਹਾ ਦੇ ਦਈਏ ਮੈਂ ਤੁਹਾਡੇ ਮਾਧਿਅਮ ਨਾਲ, ਤੁਸੀਂ ਜ਼ਿਆਦਾ ਬਿਹਤਰ ਦੇ ਬੱਚੇ ਤੁਹਾਨੂੰ ਸੁਣਦੇ ਆ, ਚਲੋ ਪਿਆਰ ਤਾਂ ਸਾਨੂੰ ਵੀ ਬਹੁਤ ਕਰਦੇ ਆ, ਪਰ ਕਈ ਵਾਰੀ ਨਾ ਅਸੀਂ ਏਜੰਟ ਹੋ ਕਹਿੰਦੇ ਸ਼ਾਇਦ ਆਪਣੇ ਮਤਲਬ ਲਈ ਗੱਲਾਂ ਕਰਦੇ ਆ। ਜੇ ਕਾਲਜ ਗਲਤ ਚੁਣ ਲਿਆ ਨਾ, ਜੇ ਕੋਰਸ ਗਲਤ ਚੁਣ ਲਿਆ, ਜੇ visa ਆ ਵੀ ਗਿਆ, ਤੇ ਮੈਂ ਕਹਿੰਦਾ ਲਿਖ ਕੇ ਲੈ ਲਓ, ਜ਼ਿੰਦਗੀ 100% ਖਰਾਬ ਆ। ਸੋ ਇਹ ਚੀਜ਼ ਦਾ ਖਿਆਲ ਰੱਖ ਲੈਣ ਸਰ।
ਸੋ ਕਾਲਜ ਵੀ ਹੁਣ ਚੰਗਾ ਹੋਣਾ ਚਾਹੀਦਾ ਤੇ ਤੁਹਾਡਾ ਕੋਰਸ ਵੀ ਚੰਗਾ ਹੋਣਾ ਚਾਹੀਦਾ ਤੇ ਤੁਸੀਂ ਵੀ ਚੰਗੇ ਹੋਣੇ ਚਾਹੀਦੇ ਹੋ। ਹੁਣ ਕੈਨੇਡਾ ਜਾ ਕੇ ਇੱਲਤ ਕੀਤੀ ਤੇ ਜਿਵੇਂ ਆਪਣੇ ਇੱਥੇ ਕਾਲਜਾਂ ਸਕੂਲਾਂ 'ਚ ਕੁੱਕੜ ਬਣਾ ਦਿੰਦੇ ਸੀ ਨਾ ਜੀ ਟੀਚਰ, ਸੋ ਕੈਨੇਡਾ ਨੇ ਕੁੱਕੜ ਬਣਾ ਦੇਣਾ ਹੈ। ਸੋ ਇਸ ਕਰਕੇ ਹੁਣ ਆਪਾਂ ਇਲਤਾਂ ਛੱਡ ਕੇ ਪੜ੍ਹਾਈ ਵਾਲੇ ਪਾਸੇ, ਔਰ ਮੈਂ ਤਾਂ ਮਾਂ-ਬਾਪ ਨੂੰ ਵੀ ਕਹੂੰਗਾ, ਜੇ ਤੁਹਾਡਾ ਬੱਚਾ ਇਲਤੀ ਹੈ ਤੇ ਉਹਨੂੰ ਇੱਥੇ ਹੀ ਕੋਈ ਕੰਮ ਧੰਦਾ ਖੁਲਵਾ ਕੇ ਦਿਓ, ਇੱਥੇ ਉਹਨੂੰ ਪੜ੍ਹਾਓ ਜਿੰਨਾ ਕੁ ਪੜ੍ਹਦਾ, ਉਹਨੂੰ ਨਾ ਭੇਜੋ।
ਸਹੀ ਗੱਲ ਹੈ ਸਰ।
ਸਿਰਫ ਉਸੇ ਬੱਚੇ ਨੂੰ ਭੇਜੋ ਜਿਹੜਾ ਉੱਥੇ ਜਾ ਕੇ ਅੰਗਰੇਜ਼ੀ 'ਚ ਪੜ੍ਹ ਲਊਗਾ, ਕਿਉਂਕਿ ਹੁਣ ਜਿੰਨੇ ਵੀ ਬੱਚੇ ਕੈਨੇਡਾ ਜਾਣਗੇ ਉਹਨਾਂ ਨੂੰ ਰੂਲਸ ਐਂਡ ਰੈਗੂਲੇਸ਼ਨਸ ਫੋਲੋ ਕਰਨੇ ਪੈਣਗੇ। ਚੋਰ ਮੋਰੀਆਂ ਉਹਨਾਂ ਨੇ ਲਾ ਕੇ ਪਟੀਨ ਪਟੂਨ ਬੰਦ ਕਰਤੀਆਂ। ਹੁਣ ਉੱਥੇ ਚੋਰ ਮੋਰੀਆਂ ਦਾ ਕੰਮ ਕੈਨੇਡਾ 'ਚ ਚੱਲਣਾ ਨਹੀਂ। ਤੁਹਾਨੂੰ ਕਿਵੇਂ ਲੱਗਦਾ?
ਸਰ ਬਿਲਕੁਲ ਹੈ, ਉਹਦੇ ਕਰਕੇ ਹੀ ਹੈ। ਤੇ ਸਰ ਮੈਂ ਕਹਿ ਸਕਦੇ ਹਾਂ ਕਿ ਐਜ਼ ਏ ਏਜੰਟ ਮੈਨੂੰ ਲੱਗਦਾ ਕਿ ਸਭ ਤੋਂ ਖੁਸ਼ ਬੰਦਾ ਹੋਊਂਗਾ ਕਿ ਇਹ ਸਾਰੇ ਅਪਡੇਟਸ ਤੋਂ ਬਾਅਦ, ਕਿਉਂਕਿ ਜਿੰਨੀਆਂ ਚੋਰ ਮੋਰੀਆਂ ਬੰਦ ਹੋਣਗੀਆਂ ਸਰ, ਮੈਨੂੰ ਵੀ ਉਨਾ ਹੀ ਫਾਇਦਾ ਵਾ।
ਇਮਾਨਦਾਰ ਬੰਦਿਆਂ ਦਾ ਉਨਾ ਹੀ ਫਾਇਦਾ, ਕਿਉਂਕਿ ਲੀਕੇਜ ਕਿਤੇ ਵੀ ਹੋਵੇ ਮਾੜੀ ਹੁੰਦੀ ਹੈ।
ਹਾਂ,
ਚਲੋ, ਬਹੁਤ ਬਹੁਤ ਧੰਨਵਾਦ। ਸਕਰੀਨ ਤੇ ਨੰਬਰ ਹੈ 85578 85578, tirath singh pinnacle ਜੀ। ਇੱਕ ਵਾਰ ਗੱਲ ਜ਼ਰੂਰ ਕਰਿਓ ਜਦੋਂ ਵੀ ਟਾਈਮ ਲੱਗਿਆ। ਬਹੁਤ ਧੰਨਵਾਦ ਜੀ।
Thank you.